Punjab ਵਿੱਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ। ਪਹਿਲੀ ਬਰਸਾਤ ਦੇ ਬਾਅਦ ਪੰਜਾਬ ਦੇ ਕਈ ਸ਼ਹਿਰ ਪਾਣੀ ਨਾਲ ਭਰੇ ਵਿਖਾਈ ਦਿੱਤੇ। ਸੰਗਰੂਰ ਪ੍ਰਸ਼ਾਸਨ ਵੱਲੋਂ ਵੀ ਸੰਗਰੂਰ ਦੇ ਮੂਨਕ ਇਲਾਕੇ ਵਿੱਚ ਪੈਂਦੇ ਘੱਗਰ ਦਰਿਆ ਦੇ ਬੰਨ੍ਹ ਮਜ਼ਬੂਤ ਕਰਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਘੱਗਰ ਦੇ ਕਿਨਾਰੇ ਨਾ ਟੁੱਟਣ, ਇਸ ਲਈ ਜੇਸੀਬੀ ਦੀ ਸਹਾਇਤਾ ਦੇ ਨਾਲ ਕਿਨਾਰਿਆਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ, ਤਾਂ ਜੋ ਇੱਕ ਵਾਰ ਫਿਰ ਘੱਗਰ ਤਬਾਹੀ ਨਾ ਮਚਾਵੇ। ਦੱਸ ਦਈਏ ਕਿ 2023 ਦੇ ਵਿੱਚ ਘੱਗਰ ਨਦੀ ਦੇ ਬੰਨ੍ਹ ਕਈ ਥਾਵਾਂ ਤੋਂ ਟੁੱਟ ਗਏ ਸਨ, ਜਿਸ ਕਾਰਨ ਕਈ ਪਿੰਡ ਇਸ ਦੀ ਚਪੇਟ ਵਿੱਚ ਆ ਗਏ ਸਨ ਤੇ ਹਜ਼ਾਰਾਂ ਏਕੜ ਕਿਸਾਨਾਂ ਦੀਆਂ ਫਸਲਾਂ ਪਾਣੀ ਵਿੱਚ ਡੁੱਬ ਗਈਆਂ ਸਨ, ਜਿਸ ਲਈ ਪਹਿਲਾਂ ਹੀ ਪੁਖਤਾ ਇੰਤਜ਼ਾਮ ਹੁਣ ਕੀਤੇ ਜਾ ਰਹੇ ਨੇ ਤਾਂ ਜੋ ਇੱਕ ਵਾਰ ਫਿਰ ਤਬਾਹੀ ਦਾ ਮੰਜ਼ਰ ਨਾ ਵੇਖਣ ਨੂੰ ਮਿਲੇ। ਇਸ ਸੰਬੰਧੀ ਐਸਡੀਐਮ ਲਹਿਰਾ ਗਾਗਾ ਸੂਬਾ ਸਿੰਘ ਅਤੇ ਐਸਡੀਓ ਡਰੇਨ ਵਿਭਾਗ ਆਰਿਅਨ ਅਨੇਜਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜੀ, ਇੱਕ ਆਪਣਾ ਮਕਰੌੜ ਸਾਹਿਬ ਤੋਂ ਖਨੌਰੀ ਜਿਹੜਾ ਰੀਚ ਹੈ, ਉੱਥੇ ਅਲੱਗ ਕੰਟਰੈਕਟਰ ਹੈ, ਮਕਰੌੜ ਸਾਹਿਬ ਤੋਂ ਮੂਨਕ ਅਲੱਗ ਕੰਟਰੈਕਟਰ ਹੈ ਜੀ ਤੇ ਮੂਨਕ ਤੋਂ ਕੜੈਲ ਅਲੱਗ ਕੰਟਰੈਕਟਰ ਹੈ।
ਲੱਗਦਾ ਵੀ ਜਲਦੀ ਇਹ ਕਵਰ ਹੋ ਜਾਊਗਾ ਸਾਰਾ ਮੌਨਸੂਨ ਦੇ ਟਾਈਮ ਤੋਂ ਪਹਿਲਾਂ ਪਹਿਲਾਂ?
ਹਾਂਜੀ, ਜੇ ਆਪਣਾ ਮੌਨਸੂਨ, ਆਪਣੀ ਬਰਸਾਤਾਂ ਠੀਕ ਠਾਕ ਹੁੰਦੀਆਂ ਨੇ ਜੀ, ਮੇਨਲੀ ਖੱਡਿਆਂ 'ਚ ਨਾ ਦਿੱਕਤ ਆਵੇ ਆਪਾਂ ਨੂੰ, ਪਾਣੀ ਭਰ ਜਾਂਦਾ ਜਿਵੇਂ ਕਈ ਵਾਰ ਪ੍ਰੋਗਰੈਸ ਸਲੋ ਹੋ ਜਾਂਦੀ ਹੈ, ਮਿੱਟੀ ਜਿਵੇਂ ਬਾਹਰੋਂ ਆ ਰਹੀ ਹੈ, ਜੇ ਉਹ ਦਿੱਕਤ ਨਾ ਆਵੇ ਤਾਂ ਆਪਾਂ ਕੰਮ ਛੇਤੀ ਮੁਕੰਮਲ ਕਰ ਦਾਂਗੇ।
ਸਰ, ਕਿੱਥੇ ਪਹੁੰਚੇ ਇਸ ਵਕਤ ਜੀ?
ਇਹ ਫੂਲਦ ਪਿੰਡ ਦਾ ਹੈਗਾ ਜੀ ਤੇ ਮਕਰੌੜ ਤੇ ਫੂਲਦ ਦੇ ਆਪਾਂ ਜਿਹੜੇ ਰਕਬੇ 'ਚ ਆ, ਖੱਬੇ ਪਾਸੇ ਜਿਹੜਾ ਲੈਫਟ ਬੈਂਕ ਹੈ, ਉਹ ਉਧਰਲੇ ਪਾਸੇ ਫੂਲਦ ਪਿੰਡ ਹੈ, ਇੱਧਰ ਮਕਰੌੜ ਪਿੰਡ ਦਾ ਰਕਬਾ ਹੈਗਾ। ਤੇ ਇੱਥੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਆਪਣੇ ਸਾਡੇ ਡਰੇਨੇਜ ਵਿਭਾਗ ਵੱਲੋਂ ਮਸ਼ੀਨਾਂ ਲਗਾ ਕੇ ਜੇਸੀਬੀ ਤੇ ਜਿਹੜੀ ਡੀਸਿਲਟਿੰਗ ਵੀ ਹੋ ਰਹੀ ਹੈ। ਜਿੱਥੇ ਸ਼ਾਰਪ ਬੈਂਡ ਸੀ ਨਾ ਜੀ, ਉਹਦੇ 'ਚ ਅਸੀਂ ਜਿਹੜੇ ਪੁਆਇੰਟ ਆਇਡੈਂਟੀਫਾਈ ਕੀਤੇ ਸੀ ਬਿਫੋਰ ਹੈਂਡ, ਉੱਥੋਂ ਡੀਸਿਲਟਿੰਗ ਕਰ ਰਹੇ ਨੇ ਸੋ that ਜਿਹੜਾ ਚੈਨਲ ਹੈ ਪਾਣੀ ਦਾ, ਉਹਨੂੰ ਵਾਈਡਨਿੰਗ ਕੀਤੀ ਜਾ ਸਕੇ। ਅਦਰਵਾਈਜ਼ ਕੀ ਹੁੰਦਾ ਸੀ ਕਿ ਜਿੱਥੇ ਚੈਨਲ ਟਾਈਟ ਹੁੰਦਾ ਸੀ ਜ਼ਿਆਦਾ, ਉੱਥੇ ਆ ਕੇ ਬੰਨਾਂ ਨੂੰ ਉਹ ਧੱਕ ਮਾਰਦਾ, ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉੱਥੋਂ ਫਿਰ ਬਰੀਚ ਹੋਣ ਦਾ ਖਤਰਾ ਜ਼ਿਆਦਾ ਹੁੰਦਾ। ਹੁਣ ਇਹ ਉਹਦੀ ਖੁਦਾਈ ਵੀ ਕਰ ਰਹੇ ਨੇ, ਜਿਹੜੇ ਇਸ ਤਰ੍ਹਾਂ ਦੇ ਪੁਆਇੰਟ ਨੇ ਉੱਥੋਂ ਉਹਨੂੰ ਵਾਈਡਨਿੰਗ ਕਰ ਰਹੇ ਨੇ ਅੰਦਰ, ਤੇ ਨਾਲ ਹੀ ਉਹਦੇ ਟਵਿਨ ਪਰਪਸ ਹੈ ਜੀ, ਉਹ ਜਿਹੜੀ ਇੱਕ ਤਾਂ ਵਾਈਡਨਿੰਗ ਹੋ ਜਾਏਗੀ, ਇੱਕ ਉਹ ਜਿਹੜੀ ਮਿੱਟੀ ਹੈ ਉਹ ਅੱਗੇ ਉੱਪਰ ਬੰਨਾਂ ਦੇ ਉੱਪਰ ਯੂਜ਼ ਹੋ ਜਾਏਗੀ ਇਹ।
ਸਰ, ਕਿੰਨੇ ਕਿੰਨੇ ਫੁੱਟ ਵਾਈਡਨਿੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈ?
ਇਹਨਾਂ ਦੀ ਜਿਹੜੀ ਆਪਣਾ ਪਰਪਸ ਸਾਡਾ ਇਹ ਹੈਗਾ ਜੀ, ਇਹਨੂੰ ਆਪਾਂ ਦੋਨੋਂ ਪਾਸੇ ਬੰਨ੍ਹ ਨੂੰ 15 ਫੁੱਟ ਚੌੜਾ ਕਰਨਾ ਹੈਗਾ ਸੋ that ਇਹ ਮੋਟਰੇਬਲ ਵੀ ਹੋ ਜਾਵੇ। ਉਹਦੇ ਵੀ ਦੋ ਤਿੰਨ ਪਰਪਸ ਸਰਵ ਕਰੇਗਾ। ਇੱਕ ਤਾਂ ਜਿਹੜੇ ਸਾਡੇ ਆਮ ਲੋਕ ਨੇ, ਜਿਹੜੇ ਪਿੰਡਾਂ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਇੱਥੇ ਲੰਘਣ ਵਾਸਤੇ, ਅਦਰਵਾਈਜ਼ ਪਹਿਲਾਂ ਬਾਈਕ ਹੀ ਜਾਂਦਾ ਜੀ, ਤੁਸੀਂ ਮਤਲਬ ਵਹੀਕਲ ਨਹੀਂ ਥਰੂ ਨਹੀਂ ਹੁੰਦਾ ਹੈਗਾ, ਕਿਤੋਂ ਚੌੜਾ, ਕਿਤੋਂ 8 ਫੁੱਟ ਵੀ ਹੈ, ਕਿਤੋਂ 10 ਫੁੱਟ ਹੈ, ਕਿਤੋਂ 12 ਹੈ। ਸੋ ਹੁਣ ਉਹ ਯੂਨੀਫਾਰਮਲੀ ਇਹ ਕੋਸ਼ਿਸ਼ ਕਰ ਰਿਹਾ ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਕਿ ਇਹਨੂੰ 15 ਫੁੱਟ ਕੀਤਾ ਜਾਵੇ ਸੋ that tractor ਟਰਾਲੀਆਂ ਵੀ ਲੰਘ ਸਕਣ, ਲੋਕਾਂ ਨੂੰ ਵੀ ਸਹੂਲਤ ਹੋਵੇ ਜਿਹੜੇ ਖੇਤੀ ਵਾਲੇ ਨੇ, ਪਲੱਸ ਰੱਬ ਨਾ ਕਰੇ ਜੇ ਕੋਈ ਫਲੱਡ ਸੀਜ਼ਨ ਵੇਲੇ ਲੋੜ ਪੈਂਦੀ ਹੈ, ਕਿਤੇ ਬਰੀਚ ਦਾ ਕੋਈ ਇਸ ਤਰ੍ਹਾਂ ਦਾ ਸਿਚੁਏਸ਼ਨ ਬਣਦੀ ਹੈ, ਤਾਂ ਜਿਹੜਾ ਰਿਲੀਫ ਮਟੀਰੀਅਲ ਹੈ, ਜਿਵੇਂ ਉਦੋਂ ਬਰੀਚ ਨੂੰ ਬੰਨਣ ਵਾਸਤੇ ਦੇਖੋ ਮਿੱਟੀ ਦੀ ਲੋੜ ਹੁੰਦੀ ਹੈ, ਈਸੀ ਬੈਗਸ ਦੀ ਲੋੜ ਹੁੰਦੀ ਹੈ, ਹੋਰ ਬਹੁਤ ਸਾਰੇ ਤੁਹਾਨੂੰ ਮੈਨ ਐਂਡ ਮਟੀਰੀਅਲ ਦੀ ਲੋੜ ਹੁੰਦੀ ਹੈ, ਲੇਬਰ ਦੀ ਲੋੜ ਹੁੰਦੀ ਹੈ, ਤਾਂ ਉੱਥੇ ਪਹੁੰਚਾਉਣ ਵਾਸਤੇ ਉਹ ਸਾਨੂੰ ਸੌਖਾ ਰਹੇ।
ਕਿੰਨੀ ਕੁ ਮਜ਼ਬੂਤੀ ਲੱਗਦੀ ਹੈ ਜਿਹੜੀ ਜਿਵੇਂ ਆਪਾਂ ਵਾਈਡ ਕਰ ਰਹੇ ਹਾਂ ਤਾਂ ਮਜ਼ਬੂਤੀ ਹੋ ਰਹੀ ਹੈ, ਤਾਂ ਕਿੰਨਾ ਕੁ ਲੱਗਦਾ ਵੀ ਪਹਿਲਾਂ ਵਾਂਗ ਜਿਹੜੇ ਹਾਲਾਤ ਨੇ ਨਹੀਂ ਪੈਦਾ ਹੋਣਗੇ ਉਹ?
ਹੋਪ ਸੋ ਜੀ, ਤੇ ਇਹੀ ਜਿਹੜਾ ਕੋਸ਼ਿਸ਼ ਇਹੀ ਹੈ ਕਿ ਇਹਨੂੰ ਜਿੰਨਾ ਵੱਧ ਤੋਂ ਵੱਧ ਮੈਨੇਜ ਹੋ ਸਕੇ, ਉਹ we are trying for that.
Sir, ਸਫਾਈ ਦੀ ਗੱਲ ਕਰੀਏ, ਵਿੱਚ ਕਈ ਜਗ੍ਹਾ ਹਜੇ ਸਫਾਈ ਰਹਿੰਦੀ ਆ, ਵਿੱਚ ਜਿਹੜੀ ਹਰੀ ਬੂਟੀ ਉਹ ਵੀ ਹੈਗੀ ਆ, ਲੱਗਦਾ ਵੀ ਹਾਂ ਪ੍ਰੋਪਰ ਤਰੀਕੇ ਨਾਲ ਚੱਲ ਰਿਹਾ ਸਾਰਾ ਕੁਛ?
ਦੇਖੋ, ਜਿਹੜੀ ਬੂਟੀ ਹੈ ਜਾਂ ਇਸ ਤਰ੍ਹਾਂ ਉਹ ਸਾਰਾ ਕੁਝ ਕਰ ਰਹੇ ਨੇ, ਐਸਡੀਓ ਸਾਹਿਬ ਖੜੇ ਨੇ ਕੋਲ, ਬਟ ਉਹਦੀ ਐਜ਼ ਸੱਚ ਬੇਸਿਕਲੀ ਅਬਸਟਰਕਸ਼ਨ ਕੀ ਹੈ, ਇੱਥੇ ਕੀ ਦਿੱਕਤ ਹੈ, ਜਿਹੜੇ ਨਾ ਵੈਜੀਟੇਸ਼ਨ ਹੈ ਜਿਹੜੀ, ਜਿਵੇਂ ਟਰੀਜ਼ ਨੇ ਸਾਈਡ ਤੇ ਜਿੰਨੀ ਵੀ ਪਲਾਂਟੇਸ਼ਨ ਹੈ, ਉਹ ਰਾਦਰ ਬਾਈਂਡਿੰਗ ਦਾ ਕੰਮ ਕਰਦੀ ਹੈ, ਉਹ ਜ਼ਰੂਰੀ ਵੀ ਹੈ, ਅੰਦਰੋਂ ਰਿਮੂਵ ਕਰਨਗੇ ਇਹ, ਬਟ ਮੇਨ ਚੀਜ਼ ਹੈ ਕਿ ਜਿਹੜੇ ਇੱਕ ਡੀਸਿਲਟਿੰਗ ਪਲੱਸ ਬੰਨਾਂ ਦੀ ਮਜ਼ਬੂਤੀ, ਉਹਦੇ ਤੇ ਫੋਕਸ ਕਰ ਰਹੇ ਨੇ ਜੀ।